ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਬਦਲਾਅ ਦਾ ਨਾਅਰਾ ਦੇ ਕੇ ਤੇ ਪੰਜਾਬ ਦੇ ਵਿੱਚ ਸਭ ਕੁਝ ਅੱਛਾ ਕਰਨ ਨੂੰ ਕਹਿ ਕੇ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਸੱਤਾ ਦੇ ਵਿੱਚ ਆਈ ਸੀ। ਹੁਣ ਦੇਖਣ 'ਚ ਇਹ ਆ ਰਿਹਾ ਕਿ ਉਸ ਦੇ ਬਹੁਤ ਜਿਹੜੇ ਵੱਡੇ ਵੱਡੇ ਆਗੂ ਨੇ, ਉਹ ਇਹ ਗੱਲ ਕਹਿ ਕੇ ਕਿ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹਦੇ ਤੋਂ ਉਹ ਨਾਖੁਸ਼ ਨੇ ਔਰ ਉਹ ਹੌਲੀ ਹੌਲੀ ਜਿਹੜੇ ਲੀਡਰ ਨੇ, ਉਹ ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਦਾ ਜਿਹੜਾ ਰੁਖ ਕਰ ਰਹੇ ਨੇ। ਕਹਿਣ ਦਾ ਭਾਵ ਕਿ ਪੰਜਾਬ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਸੀ ਕਿ ਰਵਾਇਤੀ ਜਿਹੜੀਆਂ ਪਾਰਟੀਆਂ ਪਹਿਲਾਂ ਰਾਜ ਕਰ ਰਹੀਆਂ ਸਨ, ਜਿਨ੍ਹਾਂ ਦੇ ਵਿੱਚ ਅਕਾਲੀ ਭਾਜਪਾ, ਕਾਂਗਰਸ, ਇਹਨਾਂ ਨੇ ਕਿਹਾ ਸੀ ਕਿ ਇਹਨਾਂ ਤੋਂ ਹਟ ਕੇ ਜਿਹੜੀ ਹੈ ਉਹ ਰਾਜਨੀਤੀ ਕਰਾਂਗੇ, ਕਿਉਂਕਿ ਇਹ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਨ ਦੇ ਵਿੱਚ ਨਾਕਾਮ ਰਹੀਆਂ ਨੇ। ਪਰ ਹੁਣ ਇਹ ਵੀ ਦੇਖਣ 'ਚ ਆ ਰਿਹਾ ਕਿ 4 ਸਾਲ ਤੋਂ ਉੱਪਰ ਦਾ ਸਮਾਂ ਲੰਘ ਚੁੱਕਿਆ, ਪਰ ਪੰਜਾਬ ਦੇ ਲੋਕ ਹੁਣ ਇਸ ਪਾਰਟੀ ਤੋਂ ਵੀ ਨਾਖੁਸ਼ ਹੀ ਦਿਖਾਈ ਦਿੰਦੇ ਹੈ। ਉਹਨਾਂ ਦੇ ਆਪਣੇ ਆਗੂ ਵੀ ਇਹ ਗੱਲ ਕਹਿ ਕੇ ਪਾਰਟੀ ਛੱਡ ਰਹੇ ਹੈ ਕਿ ਪਾਰਟੀ ਦੀਆਂ ਨੀਤੀਆਂ ਤੋਂ ਔਰ ਜਿਹੜੀ ਉਹਨਾਂ ਦੇ ਵਰਕਰ ਔਰ ਆਗੂਆਂ ਦੀ ਜਿਹੜੀ ਸੁਣਵਾਈ ਹੈ, ਉਹ ਕਿਤੇ ਵੀ ਨਹੀਂ ਹੋ ਰਹੀ, ਜਿਸ ਕਰਕੇ ਉਹ ਪਾਰਟੀ ਤੋਂ ਕਿਨਾਰਾ ਕਰ ਰਹੇ ਹੈ। ਜਿਹੜੀ ਹੁਣ ਤਾਜ਼ਾ ਖਬਰ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਜਗਰਾਉਂ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਸਰਗਰਮ ਯੂਥ ਆਗੂ ਹਰਮਨਦੀਪ ਸਿੰਘ ਮੱਲੀ ਸ਼ੇਖ ਦੌਲਤ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਸਾਥ ਛੱਡ ਕੇ ਸ਼੍ਰੋਮਣੀ Akali Dal ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਪੱਲਾ ਉਹ ਫੜਿਆ। ਇਸ ਦੌਰਾਨ ਹੀ ਹਰਮਨਦੀਪ ਸਿੰਘ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਸਾਬਕਾ ਚੇਅਰਮੈਨ ਦੀਦਾਰ ਸਿੰਘ ਮਲਕ ਦੀ ਚੋਣ ਮੁਹਿੰਮ ਦੇ ਵਿੱਚ ਡਟ ਕੇ ਨਿੱਤਰਨ ਦਾ ਜਿਹੜਾ ਉਹ ਐਲਾਨ ਕੀਤਾ ਹੈ। ਇਸ ਮੌਕੇ ਹਰਮਨਦੀਪ ਸਿੰਘ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਅੰਦਰ ਇੱਕ ਨਵੇਂ ਕ੍ਰਾਂਤੀਕਾਰੀ ਤਬਦੀਲੀ ਦਾ ਮੁੱਢ ਬੰਨ੍ਹਣ ਲਈ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਪਰੰਤੂ ਉਹਨਾਂ ਦੇ ਹਿੱਸੇ ਜਿਹੜੀ ਹੈ ਉਹ ਨਿਰਾਸ਼ਾ ਹੀ ਆਈ ਹੈ। ਹਰਮਨਦੀਪ ਸਿੰਘ ਦੀ ਆਮਦ ਤੇ ਪਾਰਟੀ ਦੇ ਕੋਰ ਕਮੇਟੀ ਮੈਂਬਰ ਅਤੇ ਹਲਕਾ ਇੰਚਾਰਜ SR Kaler ਨੇ ਹਰਮਨਦੀਪ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਜਿਹੜਾ ਉਹ Akali Dal ਦੇ ਵਿੱਚ ਭਰਵਾਂ ਸਵਾਗਤ ਕੀਤਾ ਹੈ। ਇਸ ਮੌਕੇ SR Kaler ਨੇ ਕਿਹਾ ਕਿ ਹਰਮਨਦੀਪ ਸਿੰਘ ਇੱਕ ਮਿਹਨਤੀ, ਇਮਾਨਦਾਰ ਤੇ ਨੌਜਵਾਨ ਸਰਗਰਮ ਆਗੂ ਹਨ। ਉਹਨਾਂ ਦੀ ਆਮਦ ਦੇ ਨਾਲ ਇਸ ਇਲਾਕੇ ਦੇ ਵਿੱਚ ਸ਼੍ਰੋਮਣੀ Akali Dal ਹੋਰ ਮਜ਼ਬੂਤ ਹੋਵੇਗਾ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਅਸੀਂ ਜੋ ਆਗੂਆਂ ਦਾ ਮਾਣ ਸਤਿਕਾਰ ਹੈ, ਉਹ ਆਪਣੀ ਪਾਰਟੀ ਦੇ ਵਿੱਚ ਪੂਰਾ ਦਿੰਦੇ ਔਰ ਕਰਦੇ ਹਾਂ, ਕਿਉਂਕਿ ਜਿਹੜਾ ਵੀ ਆਗੂ ਦੂਸਰੀ ਪਾਰਟੀ 'ਚੋਂ ਆ ਰਿਹਾ ਹੈ, ਉਹ ਇਹੀ ਗੱਲ ਕਹਿ ਰਿਹਾ ਕਿ ਉਸ ਪਾਰਟੀ ਦੇ ਵਿੱਚ ਜਿੱਥੋਂ ਉਹ ਆਇਆ, ਉਹ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਤੋਂ ਉਹ ਨਾਖੁਸ਼ ਹੈ, ਕਿਉਂਕਿ ਹਲਕੇ ਦੇ ਵਿੱਚ ਜਿਹੜੇ ਵਿਕਾਸ ਕਾਰਜ ਕਰਨੇ ਸਨ ਜਾਂ ਸਰਕਾਰ ਵੱਲੋਂ ਕਰਵਾਏ ਜਾਣੇ ਸਨ, ਉਹਨਾਂ ਵੱਲ ਬਿਲਕੁਲ ਵੀ ਜਿਹੜਾ ਧਿਆਨ ਨਹੀਂ ਦਿੱਤਾ ਗਿਆ। ਜੇਕਰ ਅਸੀਂ ਆਵਾਜ਼ ਵੀ ਉਠਾਉਂਦੇ ਹਾਂ ਜਾਂ ਅਸੀਂ ਪਹੁੰਚ ਵੀ ਕਰਦੇ ਹਾਂ ਤਾਂ ਵੀ ਉੱਥੇ ਸਾਡੀ ਜਿਹੜੀ ਸੁਣਵਾਈ ਹੈ ਉਹ ਨਹੀਂ ਹੁੰਦੀ, ਸਿਰਫ ਦਿਲਾਸਾ ਦੇ ਕੇ ਭੇਜ ਦਿੱਤਾ ਜਾਂਦਾ ਹੈ, ਪਰ ਉਹਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਨਹੀਂ ਹੋ ਰਿਹਾ। ਉਹਨਾਂ ਨੇ ਹਵਾਲੇ ਬਹੁਤ ਦਿੱਤੇ ਇਸ ਸਮੇਂ ਦੇ ਦੌਰਾਨ ਕਿ ਜਿਵੇਂ ਹੁਣ ਕਿਸਾਨ ਹੜ੍ਹਾਂ ਦੀ ਸਥਿਤੀ ਕਰਕੇ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਜੋ ਸਰਕਾਰ ਦੇ ਬਣਦੇ ਫਰਜ਼ ਸਨ, ਉਹਨਾਂ ਨੇ ਕਿਹਾ ਕਿ ਸਾਡੇ ਵਾਰ-ਵਾਰ ਪਹੁੰਚ ਕਰਨ ਤੇ ਕਹਿਣ ਤੇ ਵੀ ਸਰਕਾਰ ਨੇ ਜਿਹੜਾ ਉਸ ਪਾਸੇ ਕੋਈ ਖਾਸ ਧਿਆਨ ਨਹੀਂ ਦਿੱਤਾ। ਸਿਰਫ ਇਹ ਕਹਿ ਦਿੱਤਾ ਜਾਂਦਾ ਹੈ ਕਿ ਸੈਂਟਰ ਵੱਲੋਂ ਜਿਹੜੀ ਹੈ ਉਹ ਅਜੇ ਤੱਕ ਸਹਾਇਤਾ ਕਹਿ ਲਓ ਜਾਂ ਮਦਦ ਹੈ ਉਹ ਨਹੀਂ ਪਹੁੰਚੀ, ਜਿਸ ਕਰਕੇ ਸਾਰੇ ਕੰਮ ਜਿਹੜੇ ਨੇ ਉਹ ਲੇਟ ਹੋ ਰਹੇ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਮੇਰੇ ਹਿੱਸੇ ਨਿਰਾਸ਼ਾ ਆਈ ਹੈ ਤੇ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ Akali Dal ਦਾ ਸਾਥ ਲੈ ਰਿਹਾ ਹਾਂ। ਧੰਨਵਾਦ।